ਇੱਕ ਹੋਰ ਦਿਨ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ ਇੱਕ ਹੋਰ ਨਵਾਂ ਧਮਾਕਾ। ਅੱਜ ਦਾ ਦਿਨ ਖਾਸ ਹੈ ਕਿਉਂਕਿ ਜਿੱਥੇ ਇੱਕ ਪਾਸੇ ਤੁਹਾਡੇ ਫੇਵਰਿਟ ਸਟਾਰਸ ਚਮਕ ਰਹੇ ਨੇ, ਉੱਥੇ ਹੀ ਦੂਜੇ ਪਾਸੇ ਬਹੁਤ ਸਾਰੀਆਂ ਦਿਲਚਸਪ ਅਤੇ ਥੋੜੀਆਂ ਹੈਰਾਨ ਕਰ ਦੇਣ ਵਾਲੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ। ਸਵਾਗਤ ਹੈ ਤੁਹਾਡਾ ਦਾ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਆਓ ਇੱਕ ਨਜ਼ਰ ਮਾਰਦੇ ਹਾਂ ਅੱਜ ਦੀਆਂ ਸੁਰਖੀਆਂ ਤੇ। ਅਰਿਜੀਤ ਸਿੰਘ ਨੇ ਆਮ ਲੋਕਾਂ ਦੇ ਲਈ ਖੋਲ੍ਹਿਆ ਹੋਟਲ। ਫਿਰ ਗੱਲ ਕਰਾਂਗੇ ਐਕਟਰ ਰਾਜਕੁਮਾਰ ਰਾਓ ਨੂੰ ਲੱਗਿਆ ਵੱਡਾ ਝਟਕਾ ਤੇ ਅਖੀਰ ਦੇ ਵਿੱਚ ਗੱਲ ਕਰਾਂਗੇ ਫਿਲਮ ਫਲੋਪ ਹੋਣ ਤੇ ਜਸ਼ਨ ਮਨਾਉਂਦੇ ਨੇ ਲੋਕ, ਬਾਲੀਵੁੱਡ ਅਦਾਕਾਰ ਦਾ ਵੱਡਾ ਬਿਆਨ। ਜਦੋਂ ਵੀ ਅਰਿਜੀਤ ਸਿੰਘ ਦਾ ਨਾਂ ਆਉਂਦਾ ਹੈ ਤਾਂ ਦਿਲ ਹੌਲੀ-ਹੌਲੀ ਧੜਕਣ ਲੱਗ ਪੈਂਦਾ ਹੈ, ਨਜ਼ਰਾਂ ਦੇ ਸਾਹਮਣੇ ਅਧੂਰੀ ਮੁਹੱਬਤ ਘੁੰਮਣ ਲੱਗਦੀ ਹੈ ਤੇ ਕੰਨਾਂ ਦੇ ਵਿੱਚ ਗੂੰਜਣ ਲੱਗਦਾ ਹੈ ਤੁਮ ਹੀ ਹੋ। ਇਸ ਵਾਰ ਉਹਨਾਂ ਨੇ ਆਪਣੇ ਸੁਰਾਂ ਦੇ ਨਾਲ ਨਹੀਂ ਸਗੋਂ ਸਵਾਦ ਦੇ ਨਾਲ ਲੋਕਾਂ ਦਾ ਦਿਲ ਜਿੱਤ ਲਿਆ। ਦਰਅਸਲ ਅਰਿਜੀਤ ਨੇ ਪੱਛਮੀ ਬੰਗਾਲ ਦੇ ਜਿਆਗੰਜ ਦੇ ਵਿੱਚ ਇੱਕ ਅਜਿਹਾ ਰੈਸਟੋਰੈਂਟ ਖੋਲ੍ਹਿਆ ਜਿੱਥੇ ਹੋਰ ਮਸ਼ਹੂਰ ਸੈਲੀਬ੍ਰਿਟੀਜ਼ ਮੁੰਬਈ ਜਾਂ ਦਿੱਲੀ ਦੇ ਵਿੱਚ ਮਹਿੰਗੇ ਚਮਕਦਾਰ ਰੈਸਟੋਰੈਂਟ ਖੋਲ੍ਹਦੇ ਨੇ। ਅਰਿਜੀਤ ਸਿੰਘ ਨੇ ਆਪਣੇ ਪਿੰਡ ਦੀ ਮਿੱਟੀ ਦੇ ਨਾਲ ਪਿਆਰ ਦਿਖਾਉਂਦੇ ਹੋਏ ਪੱਛਮੀ ਬੰਗਾਲ ਦੇ ਜਿਆਗੰਜ ਦੇ ਵਿੱਚ ਇੱਕ ਹੋਟਲ ਖੋਲ੍ਹਿਆ ਜਿੱਥੇ ਤੁਸੀਂ ਚਾਲੀ ਰੁਪਏ ਦੇ ਵਿੱਚ ਆਪਣਾ ਢਿੱਡ ਅਤੇ ਦਿਲ ਦੋਵੇਂ ਭਰ ਸਕਦੇ ਹੋ। ਅਰਿਜੀਤ ਸਿੰਘ ਹਰ ਕੋਈ ਜਾਣਦਾ ਹੈ ਕਿ ਉਹਨਾਂ ਨੂੰ ਬਹੁਤ ਉਹ ਬਹੁਤ ਜ਼ਿਆਦਾ ਭਲਾਈ ਦੇ ਕੰਮ ਕਰਦੇ ਨੇ। ਹਾਲ ਹੀ ਦੇ ਵਿੱਚ ਉਹਨਾਂ ਨੇ ਆਮ ਲੋਕਾਂ ਦੇ ਲਈ ਇੱਕ ਰੈਸਟੋਰੈਂਟ ਖੋਲ੍ਹਿਆ, ਕੁਝ ਅਜਿਹਾ ਹੀ ਉਹਨਾਂ ਨੇ ਭਲਾਈ ਵਾਲਾ ਕੰਮ ਕੀਤਾ। ਇਸ ਵੇਲੇ ਹਰ ਪਾਸੇ ਉਹਨਾਂ ਦੇ ਇਸ ਹੋਟਲ ਦੀ ਤਾਰੀਫ ਹੋ ਰਹੀ ਹੈ, ਪਰ ਇਹ ਹੋਟਲ ਨਵਾਂ ਨਹੀਂ ਹੈ, ਅਰਿਜੀਤ ਸਿੰਘ ਦਾ ਪੁਰਾਣਾ ਹੋਟਲ ਹੈ ਜੋ ਹਾਲ ਹੀ ਦੇ ਵਿੱਚ ਸੁਰਖੀਆਂ 'ਚ ਆਇਆ। ਇਹ ਹੋਟਲ ਉਹਨਾਂ ਦੇ ਪਿਤਾ ਗੁਰਦਿਆਲ ਸਿੰਘ ਦੁਆਰਾ ਚਲਾਇਆ ਜਾਂਦਾ ਹੈ ਅਤੇ ਉਹ ਬਹੁਤ ਹੀ ਕਿਫਾਇਤੀ ਕੀਮਤਾਂ ਤੇ ਵਧੀਆ ਤੇ ਪੌਸ਼ਟਿਕ ਭੋਜਨ ਲੋਕਾਂ ਨੂੰ ਪ੍ਰਦਾਨ ਕਰਦੇ ਨੇ। ਹੁਣ ਫਿਲਮੀ ਗਲਿਆਰਿਆਂ ਤੋਂ ਬਹੁਤੀ ਗਰਮਾ-ਗਰਮ ਖਬਰ ਸੁਣੋ ਜੋ ਸਿੱਧੇ ਤੌਰ ਤੇ ਰਾਜਕੁਮਾਰ ਰਾਓ ਦੀ ਹਾਲੀਆ ਫਿਲਮ ਭੁੱਲ ਚੁੱਕ ਮਾਫ ਦੇ ਨਾਲ ਜੁੜੀ ਹੋਈ ਹੈ। ਫਿਲਮ ਦਾ ਨਾਂ ਭੁੱਲ ਚੁੱਕ ਮਾਫ ਹੈ, ਪਰ ਲੱਗਦਾ ਹੈ ਕਿ ਇਸ ਵਾਰ ਭੁੱਲ ਕਰਨ ਵਾਲਿਆਂ ਨੂੰ ਕੋਈ ਵੀ ਮੁਆਫੀ ਨਹੀਂ ਮਿਲੇਗੀ। ਮਾਮਲਾ ਇੰਨਾ ਉਲਝਿਆ ਹੋਇਆ ਕਿ ਸਿਨੇਮਾ ਲਵਰਸ ਕਨਫਿਊਜ਼ਨ ਦੇ ਵਿੱਚ ਹਨ ਅਤੇ ਫਿਲਮ ਮੇਕਰਸ ਅਦਾਲਤਾਂ ਦੇ ਚੱਕਰ ਕੱਟ ਰਹੇ ਹਨ। ਬੰਬੇ ਹਾਈ ਕੋਰਟ ਨੇ ਇਸ ਫਿਲਮ ਦੀ ਰਿਲੀਜ਼ ਤੇ ਬੈਨ ਲਗਾ ਦਿੱਤਾ ਹੈ। ਦਰਅਸਲ ਫਿਲਮ ਭੁੱਲ ਚੁੱਕ ਮਾਫ ਨੂੰ ਪਹਿਲਾਂ ਨੌ ਮਈ ਦੋ ਹਜ਼ਾਰ ਪੱਚੀ ਨੂੰ ਦੇਸ਼ ਭਰ ਦੇ ਵਿੱਚ ਪੀਵੀਆਰ ਇਨੋਕਸ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਕਰਨ ਦਾ ਫੈਸਲਾ ਕੀਤਾ ਗਿਆ ਸੀ, ਪਰ ਜਿਵੇਂ ਹੀ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਤਣਾਅ ਵੱਧਦਾ ਗਿਆ, ਫਿਲਮ ਦੇ ਮੇਕਰਸ ਨੂੰ ਸੁਰੱਖਿਆ ਦੀ ਚਿੰਤਾ ਹੋਣ ਲੱਗੀ ਅਤੇ ਉਹਨਾਂ ਨੇ ਅਚਾਨਕ ਫੈਸਲਾ ਲਿਆ ਕਿ ਹੁਣ ਕੋਈ ਥੀਏਟਰ ਨਹੀਂ, ਫਿਲਮ ਨੂੰ ਸਿੱਧਾ Amazon Prime ਤੇ ਰਿਲੀਜ਼ ਕੀਤਾ ਜਾਵੇਗਾ। ਪਰ ਫਿਰ ਵਿਵਾਦ ਸ਼ੁਰੂ ਹੋ ਗਿਆ। ਪੀਵੀਆਰ ਨੇ ਸਿੱਧਾ ਧੋਖਾਧੜੀ ਇਸ ਨੂੰ ਮੰਨਿਆ ਤੇ ਫਿਲਮ ਦੇ ਮੇਕਰਸ ਨੂੰ ਅਦਾਲਤ ਦੇ ਵਿੱਚ ਘਸੀਟਿਆ। ਪੀਵੀਆਰ ਇਨੌਕਸ ਤੇ ਪ੍ਰੋਡਕਸ਼ਨ ਇਨੌਕਸ ਨੇ ਪ੍ਰੋਡਕਸ਼ਨ ਹਾਊਸ ਦੇ ਵਿਰੁੱਧ ਸੱਠ ਕਰੋੜ ਰੁਪਏ ਦਾ ਮੁਕੱਦਮਾ ਦਾਇਰ ਕੀਤਾ ਸੀ। ਹੁਣ ਅਗਲੀ ਸੁਣਵਾਈ ਤੱਕ ਫਿਲਮ ਦੀ ਰਿਲੀਜ਼ ਤੇ ਰੋਕ ਲਗਾਉਣ ਦੇ ਹੁਕਮ ਦੇ ਦਿੱਤੇ ਗਏ ਨੇ। ਅਗਲੀ ਸੁਣਵਾਈ ਸੋਲਾਂ ਜੂਨ ਨੂੰ ਹੋਵੇਗੀ, ਜਿਸ ਤੋਂ ਬਾਅਦ ਇਹ ਡਿਸਾਈਡ ਹੋਵੇਗਾ ਕਿ ਫਿਲਮ ਕਦੋਂ ਰਿਲੀਜ਼ ਹੋਵੇਗੀ।
ਬਾਲੀਵੁੱਡ ਦੇ ਹੈਂਡਸਮ ਹੰਕ ਨੀਲ ਨਿਤਿਨ ਮੁਕੇਸ਼ ਇਸ ਸਮੇਂ ਆਪਣੇ ਡੈਬਿਊ ਸੀਰੀਜ਼ ਜਨੂਨ ਦੇ ਪ੍ਰੋਮੋਸ਼ਨ ਦੇ ਵਿੱਚ ਬਿਜ਼ੀ ਹਨ। ਨੀਲ ਨਿਤਿਨ ਮੁਕੇਸ਼ ਜੋ ਹਿੰਦੀ ਫਿਲਮ ਇੰਡਸਟਰੀ ਦੇ ਵਿੱਚ ਲੰਮੇ ਸਮੇਂ ਤੋਂ ਐਕਟਿਵ ਹਨ, ਉਹਨਾਂ ਨੇ ਇਸ ਇੰਡਸਟਰੀ ਦੇ ਵਿੱਚ ਲਗਭਗ ਦੋ ਦਹਾਕੇ ਬਿਤਾਏ ਨੇ। ਸਕਸੈਸ ਤੋਂ ਇਲਾਵਾ ਉਹਨਾਂ ਨੇ ਇਹਨਾਂ ਸਾਲਾਂ ਦੇ ਵਿੱਚ ਮਾੜੇ ਦਿਨ ਵੀ ਦੇਖੇ ਨੇ। ਹਾਲਾਂਕਿ ਉਹਨਾਂ ਨੇ ਇੱਕ ਹਾਲੀਆ ਬਿਆਨ ਦਿੱਤਾ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਬਾਲੀਵੁੱਡ ਦੇ ਵਿੱਚ ਮਾਹੌਲ ਇਨੀ ਦਿਨੀ ਬਹੁਤ ਜ਼ਿਆਦਾ ਟੌਕਸਿਕ ਹੋ ਗਿਆ। ਨੀਲ ਨਿਤਿਨ ਮੁਕੇਸ਼ ਨੇ ਕਿਹਾ ਕਿ ਜਦੋਂ ਕੋਈ ਫਿਲਮ ਫਰਾਈਡੇ ਨੂੰ ਚੰਗਾ ਪਰਫਾਰਮ ਨਹੀਂ ਕਰ ਪਾਉਂਦੀ ਜਾਂ ਫਿਰ ਬਾਕਸ ਆਫਿਸ ਤੇ ਚੰਗਾ ਪ੍ਰਦਰਸ਼ਨ ਨਹੀਂ ਕਰ ਪਾਉਂਦੀ ਤਾਂ ਲੋਕ ਜਸ਼ਨ ਮਨਾਉਂਦੇ ਨੇ। ਅੱਜਕੱਲ੍ਹ ਲੋਕ ਦੂਜਿਆਂ ਦੇ ਅਸਫਲ ਹੋਣ ਤੇ ਖੁਸ਼ ਹੋ ਰਹੇ ਹੁੰਦੇ ਨੇ। ਜਦੋਂ ਤੁਸੀਂ ਅਜਿਹੇ ਮਾਹੌਲ ਦੇ ਵਿੱਚ ਹੁੰਦੇ ਹੋ ਤਾਂ ਅੱਗੇ ਵਧਦੇ ਰਹਿਣ ਅਤੇ ਆਪਣੇ ਆਪ ਦੇ ਵਿੱਚ ਵਿਸ਼ਵਾਸ ਰੱਖਣ ਤੋਂ ਇਲਾਵਾ ਤੁਹਾਡੇ ਕੋਲ ਹੋਰ ਕੋਈ ਵੀ ਰਸਤਾ ਨਹੀਂ ਹੁੰਦਾ। ਜੇ ਤੁਸੀਂ ਕੋਸ਼ਿਸ਼ ਕਰਦੇ ਰਹੋਗੇ ਤਾਂ ਤੁਹਾਨੂੰ ਪਛਤਾਵਾ ਨਹੀਂ ਹੋਵੇਗਾ। ਤਾਂ ਕੁਝ ਇੱਦਾਂ ਦਾ ਬਿਆਨ ਦਿੱਤਾ ਬਾਲੀਵੁੱਡ ਅਦਾਕਾਰ ਨੀਲ ਨਿਤਿਨ ਮੁਕੇਸ਼ ਨੇ। ਤਾਂ ਇਹ ਸਨ ਐਂਟਰਟੇਨਮੈਂਟ ਦੇ ਗਲਿਆਰਿਆਂ ਚੋਂ ਅੱਜ ਦੀਆਂ ਕੁਝ ਖਾਸ ਤਾਜ਼ਾ ਖਬਰਾਂ ਜੋ ਐਂਟਰਟੇਨਮੈਂਟ ਇੰਡਸਟਰੀ ਦੇ ਵਿੱਚ ਵਾਇਰਲ ਰਹੀਆਂ। ਇੱਦਾਂ ਦੀਆਂ ਹੋਰ ਖਬਰਾਂ ਦੇਖਣ ਦੇ ਲਈ ਦੇਖਦੇ ਰਹੋ ਦਾ ਪ੍ਰੋਗਰਾਮ ਗਲੈਮਰ ਗੌਸਿਪ ਸਿਰਫ ਦ ਟੀਵੀ ਐਨਆਰਆਈ ਤੇ।